ਧੰਨਵਾਦ ਜੀ। ਕਰ ਲਓ ਸੇਵਾ।
ਵਾਹਿਗੁਰੂ ਜੀ ਖਾਲਸਾ।
ਓ ਵਾਹਿਗੁਰੂ ਜੀ ਕੀ ਫਤਿਹ।
ਬਾਈ ਇੱਕ ਸਾਡੇ ਘਰ ਵਾਲੀ ਦੇ ਦਿਓ ਕੱਢ ਕੇ ਫੇਰਨੀ ਵਾਲੀ।
ਆਈ ਕਿਹੜੀ ਜੀ?
ਫੇਰਨੀ ਵਾਲੀ ਘਰੇ ਆਪ- ਆਪਣੇ ਘਰੇ।
ਭਲਾ ਤੁਹਾਡੇ ਘਰ ਵਾਲੇ ਨੈਟ ਤੇ ਪਾਇਆ ਬਾਈ ਸਾਰਾ ਕੁਝ ਦੇਖਿਆ ਨਹੀਂ ਤੁਸੀਂ?
ਅੱਛਾ। ਨਾ।
ਦੇਖੋ ਜੀ ਹੱਦ ਹੋ ਗਈ ਜੀ ਸਾਰਾ ਕੁਝ ਨੈਟ ਤੇ ਪਾਇਆ ਬਾਈ ਜੀ। ਲਾਈਵ ਵੀ ਚੱਲਿਆ ਦਾ ਫੋਟੋਆਂ ਵੀ।
ਇੱਕ ਹੋਰ ਦੀ ਕੱਖਾ ਫੜਿਓ ਆਹ।
ਹਾਂ ਤੇ ਜੋ ਤੇਰੇ ਗੋਡੇ ਕੋਲੇ ਜਾ।